ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਕੀਤੇ ਗਏ ਵੱਡੇ ਉਪਰਾਲਿਆਂ ਤੇ ਚਲਦਿਆਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੂਬੇ ਦੇ ਵੱਖ-ਵੱਖ ਬਲਾਕਾਂ ਅੰਦਰ ਪ੍ਰੋਗਰਾਮ ਕੀਤੇ ਗਏ। ਇਨ੍ਹਾਂ ਪ੍ਰੋਗਰਾਮਾਂ ਵਿੱਚ ਪਿਛਲੇ ਸਮੇਂ ਦੌਰਾਨ ਵਿਦਿਆਰਥੀਆਂ ਵੱਲੋਂ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨ ਕੀਤਾ ਗਿਆ। ਸਕੂਲੀ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਗਤੀਵਿਧੀਆਂ ਰਾਹੀਂ ਪੜ੍ਹਾਈ ਨੂੰ ਦਰਸਾਉਂਦੇ ਪ੍ਰੋਗਰਾਮਾਂ ਤੋਂ ਇਲਾਵਾ ਸਕਿਟ, ਕੋਰੀਓਗ੍ਰਾਫੀ, ਗਿੱਧਾ, ਭੰਗੜਾ ਆਦਿ ਪੇਸ਼ ਕੀਤੇ ਗਏ। ਇਨ੍ਹਾਂ ਪ੍ਰੋਗਰਾਮਾਂ ਨੂੰ ਬੱਚਿਆਂ ਦੇ ਮਾਪਿਆਂ, ਅਧਿਆਪਕਾਂ ਅਤੇ ਆਏ ਹੋਏ ਪਤਵੰਤੇ ਸੱਜਣਾਂ ਨੇ ਖੂਬ ਸਲਾਹਿਆ ਅਤੇ ਪ੍ਰੋਗਰਾਮਾਂ ਦਾ ਆਨੰਦ ਮਾਣਿਆ।
ਸਾਡਾ ਵਾਅਦਾ ਸੀਗਾ ਜਦੋਂ ਇਲੈਕਸ਼ਨ ਹੋਈ ਹੈ ਕਿ ਤੁਸੀਂ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ, ਅਸੀਂ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ, ਸਿਹਤ ਦੇ ਵਿੱਚ, ਹੋਰ ਵੱਖ ਖੇਤਰਾਂ ਵਿੱਚ ਵੀ ਇਨਕਲਾਬੀ ਤਬਦੀਲੀਆਂ ਲਿਆਵਾਂਗੇ। ਸੋ ਤਿੰਨ ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤਾ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ, ਸਰਦਾਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਦੀ ਅਗਵਾਈ ਹੇਠ, ਉਹ ਸਿੱਖਿਆ ਦੇ ਵਿੱਚ ਵਾਕਈ ਇੱਕ ਕ੍ਰਾਂਤੀਕਾਰੀ ਤਬਦੀਲੀਆਂ ਆਈਆਂ ਨੇ। ਅੱਜ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਫੀਤਾ ਕੱਟ ਕੇ ਜਾਂ ਬੋਰਡ ਲਾ ਕੇ, ਅਸੀਂ ਉਦਘਾਟਨੀ ਬੋਰਡ ਲਾ ਕੇ ਸਾਰੇ ਮਾਪਿਆਂ ਨੂੰ ਦੱਸਾਂ ਦਿਖਾਇਆ ਹੈ ਕਿ ਤੁਸੀਂ ਆਪ ਆਓ ਸਕੂਲਾਂ ਦੇ ਵਿੱਚ, ਦੇਖੋ ਵੀ ਤੁਹਾਡੇ ਸਕੂਲਾਂ ਦੇ ਵਿੱਚ ਕਿੰਨਾ ਬਦਲਾਅ ਆ ਚੁੱਕਿਆ ਹੈ। ਜਦੋਂ ਅੱਜ ਮਾਪਿਆਂ ਨੇ ਆ ਕੇ ਦੇਖਿਆ ਵੀ ਸਾਡੀ ਸਾਇੰਸ ਲੈਬ ਕਿਹੋ ਜਿਹੀ ਬਣੀ ਹੈ, ਸਾਡੀ ਲਾਇਬ੍ਰੇਰੀ ਕਿਹੋ ਜਿਹੀ ਬਣੀ ਹੈ, ਸਾਡੇ ਸਕੂਲ ਦੀ ਕਿਹੋ ਜਿਹੀ ਦਿੱਖ ਹੈ, ਸਾਡੇ ਪ੍ਰਿੰਸੀਪਲ ਦਾ ਦਫ਼ਤਰ ਕਿਹੋ ਜਿਹਾ ਹੈ, ਖੇਡਾਂ ਦਾ ਕੀ ਹਾਲ ਹੈ, ਉਹ ਸਾਰਿਆਂ ਦੇਖ ਕੇ ਲੋਕ ਅਚੰਭਿਤ ਹੁੰਦੇ ਨੇ ਵੀ ਪਿਛਲੀਆਂ ਸਰਕਾਰਾਂ ਵੀ ਕੰਮ ਕਰਦੀਆਂ ਸੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕੀਤੀ ਹੈ। ਸੋ ਬਾਕੀ ਇਨਕਲਾਬੀ ਗੱਲ ਹੈ। ਮੈਂ ਦੋ ਸਕੂਲਾਂ ਜਾ ਕੇ ਆਇਆ ਅੱਜ, ਤਿੰਨ ਸਕੂਲਾਂ ਦੇ ਵਿੱਚ। ਇੱਕ ਪਹਿਲਾਂ ਇੱਥੇ ਪਿੰਡ ਭਾਦੜਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਇੱਥੇ ਆ ਹੁਣੀ ਹੁਣੀ ਅਸੀਂ ਅਠੱਤੀ ਲੱਖ ਸਤਾਹਠ ਹਜ਼ਾਰ ਦੋ ਸੌ ਛਿਆਹਠ ਰੁਪਏ ਗ੍ਰਾਂਟ ਆਈ ਹੈ। ਤੁਸੀਂ ਕਮਾਲ ਲਓ, ਅਠੱਤੀ ਲੱਖ ਇੱਕ ਮਹੀਨੇ ਦੇ ਵਿੱਚ। ਉਹਨਾਂ ਦੇ ਵਿੱਚੋਂ ਕਮਰਸ ਬਲਾਕ ਪੂਰਾ ਬਣਾਇਆ ਉੱਨੀ ਲੱਖ ਚੌਦਾਂ ਹਜ਼ਾਰ ਦੋ ਸੌ ਛਿਆਹਠ ਰੁਪਏ ਦਾ। ਮੇਜਰ ਰਿਪੇਅਰ ਵਾਸਤੇ ਛੇ ਲੱਖ ਰੁਪਏ ਆਇਆ। ਸਾਇੰਸ ਲੈਬ ਬਣੀ ਹੈ, ਬਹੁਤ ਕਮਾਲ ਦੀ ਲੈਬ ਬਣੀ ਹੈ, ਉਹਨਾਂ ਨੇ ਵਿੱਚ ਬਣਵਾਈ ਦੇਖ ਕੇ ਆਇਆ, ਉਹ ਗਿਆਰਾਂ ਲੱਖ ਰੁਪਈਆ ਬਣਿਆ ਆਇਆ ਉਹਦਾ। ਤੇ ਗਰਲਜ਼ ਵਾਸਤੇ ਟਾਇਲਟ ਵਾਸਤੇ ਇੱਕ ਲੱਖ ਤੇਰਾਂ ਹਜ਼ਾਰ, ਇਹ ਵੱਡੀ ਸਮੱਸਿਆ ਸੀ ਗਰਲਜ਼ ਦੇ ਵਾਸਤੇ, ਜਿੱਥੇ ਵੀ ਲ- ਲੜਕੀਆਂ ਵਾਸਤੇ ਕੋਈ ਟਾਇਲਟ ਦੀ ਘਾਟ ਸੀ, ਉਹ ਸਾਰੀਆਂ ਅਸੀਂ ਉਹ ਜਗ੍ਹਾ ਬਣਾਤੀਆਂ। ਰਿਪੇਅਰ ਵਾਸ਼ਰੂਮ ਇੱਕ ਲੱਖ ਚਾਲੀ ਹਜ਼ਾਰ। ਸੋ ਇਸ ਤਰ੍ਹਾਂ ਅਠੱਤੀ ਲੱਖ ਰੁਪਈਆ ਇਸ ਸਕੂਲ ਦੇ ਵਿੱਚ ਆਇਆ ਹੈ। ਅੱਜ ਉਹਦਾ ਉਦਘਾਟਨ ਸੀਗਾ। ਵੱਡੀ ਤਬਦੀਲੀ ਹੈ, ਵੱਡੀ ਕ੍ਰਾਂਤੀ ਹੈ, ਇਹਨੂੰ ਸਿੱਖਿਆ ਕ੍ਰਾਂਤੀ ਕਹਿੰਦੇ ਆ। ਬੀਰਕੋ ਕਲਾਂ ਮੈਂ ਹੁਣੇ ਪਿੱਛੇ ਜਾ ਕੇ ਆਇਆ ਇਹ ਤੋਂ ਪਹਿਲਾਂ, ਉੱਥੇ ਜਿਹੜੀ ਬਾਉਂਡਰੀ ਵਾਲ ਲਈ ਪੰਜ ਲੱਖ ਰੁਪਈਆ ਆਇਆ ਸੀ, ਕਮਰੇ ਲਈ ਤਿੰਨ ਲੱਖ ਰੁਪਈਆ ਕਮਰਿਆਂ ਦੇ ਥੱਲੇ ਫਰਸ਼ ਲਾਉਣ ਵਾਸਤੇ ਇਕੱਲੇ, ਤੇ ਬਾਥਰੂਮ ਲਈ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹ ਪ੍ਰਾਇਮਰੀ ਸਕੂਲ ਵਾਸਤੇ ਆਇਆ ਸੀਗਾ। ਉੱਥੇ ਸੈਕੰਡਰੀ ਸਕੂਲ ਵੀ ਹੈ, ਸੈਕੰਡਰੀ ਸਕੂਲ ਵਾਸਤੇ ਪੰਦਰਾਂ ਲੱਖ ਛਿਹੱਤਰ ਹਜ਼ਾਰ ਰੁਪਈਆ ਆਇਆ, ਜਾਣੀ ਕਿ ਸੋਲਾਂ ਪੌਣੇ ਸੋਲਾਂ ਲੱਖ ਰੁਪਈਆ, ਜਿਹਦੇ ਵਿੱਚ ਕਮਰੇ ਵਾਸਤੇ ਸੱਤ ਲੱਖ ਇਕਵੰਜਾ ਹਜ਼ਾਰ, ਕਮਰਿਆਂ ਦੀ ਮੁਰੰਮਤ ਵਾਸਤੇ ਦੋ ਪੁਆਇੰਟ ਪੱਚੀ ਲੱਖ, ਤੇ ਮਿਲਟਰੀ ਵਾਸਤੇ ਗਰਾਊਂਡ ਬਣਾਇਆ ਦੋ ਲੱਖ ਦਾ ਤੇ ਚਾਰ ਲੱਖ ਚਾਰ ਦੀਵਾਰੀ ਵਾਸਤੇ। ਸੋ ਐਡੀਆਂ ਵੱਡੀਆਂ ਗ੍ਰਾਂਟਾਂ ਦਿੱਤੀਆਂ ਨੇ ਤਾਂ ਜੋ ਸਾਡੀ ਸਿੱਖਿਆ ਸਿਸਟਮ ਦੇ ਵਿੱਚ ਬਦਲਾਅ ਆਵੇ, ਪੜ੍ਹਨ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਵੀ ਇਹ ਸਾਡੀ ਜਿਹੜੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈ ਸਿੱਖਿਆ ਦੇ ਵਿੱਚ, ਉਹ ਅਸੀਂ ਉੱਤਮ ਦੇ ਲੈਵਲ ਦੀ ਕੀਤੀ ਹੈ। ਅਧਿਆਪਕਾਂ ਨੂੰ ਅਸੀਂ ਅ, ਮਤਲਬ ਸਿੰਗਾਪੁਰ ਭੇਜਿਆ, ਆਈਆਈਟੀ ਅਹਿਮਦਪੁਰ ਅਹਿਮਦਾਬਾਦ ਭੇਜਿਆ, ਫਿਨਲੈਂਡ ਭੇਜਿਆ, ਤਾਂ ਜੋ ਉਹਨਾਂ ਦੀ ਕੁਆਲਿਟੀ ਜਿਹੜੀ ਹੈਗੀ ਹੈ ਉਹ ਹੋਰ ਬਿਹਤਰ ਹੋਵੇ ਪ੍ਰਬੰਧਕ ਦੀ। ਇਹ ਜਿਹੜਾ ਸਿੱਖਿਆ ਕ੍ਰਾਂਤੀ ਆਈ ਹੈ, ਇਹਦਾ ਅੱਜ ਪ੍ਰਦਰਸ਼ਨ ਅਸੀਂ ਆਮ ਲੋਕਾਂ ਦੇ ਵਿੱਚ ਕੀਤਾ ਤਾਂ ਜੋ ਪਤਾ ਲੱਗੇ ਵੀ ਵਾਕਈ ਇਹ ਇਨਕਲਾਬ ਦੀ ਗੱਲ ਜਿਹੜੀ ਕਰ ਰਹੇ ਸੀ ਉਹ ਜਾਇਜ਼ ਹੈ। ਸੋ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ। ਸਾਡੇ ਭਾਦੜੇ ਤੋਂ ਸਿਰਫ ਦਸ ਕਿਲੋਮੀਟਰ ਤੇ ਪਿੰਡ ਸਤੌਜ ਹੈ, ਉੱਥੋਂ ਦੇ ਰਹਿਣ ਵਾਲੇ ਨੇ। ਸਾਨੂੰ ਲਾ- ਲ- ਇਹਨਾਂ ਭਾਦੜੇ ਵਾਲਿਆਂ ਨੂੰ, ਦੋਦੜੇ ਵਾਲਿਆਂ ਨੂੰ, ਕਣਕਵਾਲ ਵਾਲਿਆਂ ਨੂੰ ਸਾਨੂੰ ਵੈਸੇ ਹੀ ਮਾਣ ਹੈ ਵੀ ਸਾਡੇ ਇਲਾਕੇ ਦਾ ਮੁੱਖ ਮੰਤਰੀ ਹੈ। ਸੋ ਇੱਕ ਵਾਰ ਫੇਰ ਮੁੱਖ ਮੰਤਰੀ ਜੀ ਧੰਨਵਾਦ ਕਰਦਾ ਹੋਇਆ ਮੈਂ ਆਪ ਤੋਂ ਰਜਾ।
ਸਰ, ਇਹ ਫਰੀਡਮ ਫਾਈਟਰ ਮਹਿਮਾ ਸਿੰਘ ਸਰ- ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਾਦੜਾ, ਜ਼ਿਲ੍ਹਾ ਮਾਨਸਾ ਦੇ ਵਿੱਚ ਜੋ ਇਹ ਅੱਜ ਫੰਕਸ਼ਨ ਕਰਵਾਇਆ ਜਾ ਰਿਹਾ ਹੈ, ਇਹ ਸਿੱਖਿਆ ਕ੍ਰਾਂਤੀ ਪੰਜਾਬ ਦੇ ਅਧੀਨ ਕਰਵਾਇਆ ਜਾ ਰਿਹਾ ਹੈ। ਸਿੱਖਿਆ ਕ੍ਰਾਂਤੀ ਪੰਜਾਬ ਦੇ ਅਧੀਨ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਨੂੰ ਜੋ ਗ੍ਰਾਂਟਾਂ ਦਿੱਤੀਆਂ ਗਈਆਂ ਨੇ, ਜਿਹਦਾ ਨਾਲ ਸਕੂਲਾਂ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਡਿਵੈਲਪ ਹੋਇਆ ਹੈ ਤੇ ਸਕੂਲਾਂ ਦੇ ਵਿੱਚ ਜੋ ਸਿੱਖਿਆ ਦੀ ਮੁਹਿੰਮ ਹੈ, ਇਸ ਨੂੰ ਬਹੁਤ ਹੁਲਾਰਾ ਮਿਲਿਆ ਹੈ। ਤੇ ਸਕੂਲਾਂ ਦੇ ਵਿੱਚ ਜਿਵੇਂ ਕਿ ਕਮਰਸ ਬਲਾਕ, ਸਾਇੰਸ ਲੈਬ ਅਤੇ ਹੋਰ ਕਲਾਸਰੂਮ ਅਤੇ ਬਾਥਰੂਮਾਂ ਵਗੈਰਾ ਦੀਆਂ ਗ੍ਰਾਂਟਾਂ ਦੇ ਕੇ ਅਤੇ ਪ੍ਰੋਜੈਕਟਰ, ਐਲ ਈ ਡੀ ਵਗੈਰਾ ਦੇ ਕੇ ਸਿੱਖਿਆ ਦੀ ਜੋ ਪ੍ਰਕਿਰਿਆ ਹੈ, ਇਸ ਨੂੰ ਹੋਰ ਆਸਾਨ ਅਤੇ ਸਮੇਂ ਦੇ ਹਾਣ ਦੀ ਬਣਾਉਣ ਦਾ ਯਤਨ ਕੀਤਾ ਗਿਆ ਹੈ, ਜਿਸ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਹਾਸਲ ਹੋਈ ਹੈ। ਤੇ ਸਾਡੇ ਭਾਦੜਾ ਸਕੂਲ ਵਿਖੇ ਵੀ ਕਮਰਸ ਬਲਾਕ ਦੀ ਉਸਾਰੀ ਕਰਵਾਈ ਗਈ ਹੈ ਅਤੇ ਨਵੀਂ ਸਾਇੰਸ ਲੈਬ ਬਣਾਈ ਗਈ ਹੈ ਤੇ ਉਸ ਦਾ ਉਦਘਾਟਨ ਕਰਨ ਦੇ ਲਈ ਅੱਜ ਹਲਕੇ ਦੇ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਜੀ ਉਚੇਚੇ ਤੌਰ ਤੇ ਪੁੱਜੇ ਨੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਇਸ ਗੱਲ ਦੇ ਲਈ ਕਿ ਸਾਡੇ ਸਕੂਲ ਨੂੰ ਇੰਨੇ ਵਧੀਆ ਗ੍ਰਾਂਟਾਂ ਦੇ ਨਾਲ ਨਿਵਾਜਿਆ, ਜਿਸ ਦੇ ਨਾਲ ਸਾਡੇ ਸਕੂਲ ਦੇ ਵਿੱਚ ਸਿੱਖਣ ਸਿਖਾਉਣ ਦੀ ਪ੍ਰਕਿਰਿਆ ਨਿਰਵਿਘਨ ਅਤੇ ਆਧੁਨਿਕ ਲੀਹਾਂ ਦੇ ਉੱਤੇ ਚੱਲੇਗੀ। ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਸਕੂਲ ਦੇ ਜੋ ਨਤੀਜੇ ਨੇ, ਉਹ ਪਹਿਲਾਂ ਦੇ ਮੁਕਾਬਲੇ ਹੁਣ ਹੋਰ ਵੀ ਵਧੀਆ ਰਹਿਣਗੇ ਤੇ ਅਸੀਂ ਇਸ ਲਹਿਰ ਦਾ ਭਰਪੂਰ ਫਾਇਦਾ ਉਠਾਉਂਦੇ ਹੋਏ ਇਹ ਸਾਰਾ ਜੋ ਲਾਭ ਹੈ, ਉਹ ਪਿੰਡਾਂ ਦੇ ਵਿਦਿਆਰਥੀਆਂ ਤੱਕ ਪੁੱਜਦਾ ਕਰਾਂਗੇ ਤਾਂ ਜੋ ਉਹ ਉਚੇਰੀਆਂ ਮੰਜ਼ਿਲਾਂ ਹਾਸਲ ਕਰ ਸਕਣ।